ਅਬੋਹਰ ਮੰਡੀ ਵਿੱਚ ਝੋਨੇ ਦੀ ਖਰੀਦ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਹੈ। ਕਾਟ ਦਾ ਵੀ ਰੌਲਾ ਚੱਲ ਰਿਹਾ ਹੈ, ਸਾਹਮਣੇ ਆ ਰਹੀਆਂ ਨੇ ਗੱਲਾਂ। ਇਸ ਤੋਂ ਇਲਾਵਾ ਜੇਕਰ ਕਿਸੇ ਨੇ ਗਲਤ ਸ਼ੈੱਡ ਥੱਲੇ ਝੋਨਾ ਸਿੱਟ ਲਿਆ ਤਾਂ ਉਹਦਾ ਝੋਨਾ ਖਰੀਦਿਆ ਨਹੀਂ ਜਾ ਰਿਹਾ ਹੈ। ਅਜਿਹੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਔਰ ਅੱਜ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਵੱਲੋਂ ਮਸਲਾ ਜਿਹੜਾ ਇਹ ਚੱਕਿਆ ਗਿਆ। ਮਾਰਕੀਟ ਕਮੇਟੀ ਦੇ ਅਧਿਕਾਰੀਆਂ, ਕਰਮਚਾਰੀਆਂ ਨਾਲ ਗੱਲਬਾਤ ਕੀਤੀ ਗਈ। ਹੋਰ ਕੀ ਕੁਝ ਮੰਡੀ ਦੇ ਵਿੱਚ ਚੱਲ ਰਿਹਾ ਹੈ, ਖਰੀਦ ਪ੍ਰਬੰਧ ਕਿੱਦਾਂ ਦੇ ਚੱਲ ਰਹੇ ਆ, ਸਾਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਹੋਣਗੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਜ਼ਿਲ੍ਹਾ ਪ੍ਰਧਾਨ ਬਖਸ਼ੀਸ਼ ਸਿੰਘ ਸੋਨਾ ਸੰਧੂ, ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਕਿੱਕਰ ਖੇੜਾ। ਇਸ ਤੋਂ ਇਲਾਵਾ ਹੋਰ ਜਿਹੜੇ ਆਗੂ ਹੈ ਉਹ ਵੀ ਨਾਲ ਹੋਣਗੇ। ਜਾਣਦੇ ਆ ਕਿੱਦਾਂ ਦੇ ਖਰੀਦ ਪ੍ਰਬੰਧ ਚੱਲ ਰਹੇ ਆ ਤੇ ਕੀ ਕੁਝ ਚੱਲ ਰਿਹਾ। ਹਾਂਜੀ ਬਾਈ ਜੀ, ਕੀ ਮਸਲਾ ਕੀ ਚੱਲ ਰਿਹਾ, ਖਰੀਦ ਦਾ ਕੀ ਚੱਲ ਰਿਹਾ?
ਮਸਲਾ ਇਹ ਹੈ ਜੀ ਸਰ ਜੀ, ਤੁਸੀਂ ਆਪ ਦੇਖ ਰਹੇ ਹੋ ਵੀ 10 ਦਿਨਾਂ ਚੋਂ ਮੰਡੀਆਂ 'ਚ ਕਿਸਾਨ ਰੁਲ ਰਹੇ ਆ। ਬੱਚਿਆਂ ਵਾਂਗ ਪਾਲੀ ਫਸਲ ਝੋਨੇ ਦੀ। ਪਹਿਲਾਂ ਨਰਮੇ ਦਾ ਰੇਟ ਵੇਖੋ ਤੁਸੀਂ, ਵਪਾਰੀਆਂ ਵੱਲੋਂ ਨਰਮੇ ਦਾ ਲਾਇਆ ਜਾ ਰਿਹਾ ਸੀ 5000, 5500। ਜਦੋਂ ਆ ਕੇ ਯੂਨੀਅਨਾਂ ਨੇ ਰੌਲਾ ਪਾਇਆ, ਫਿਰ ਇਹਨਾਂ ਨੇ 7000, 6500, 7200 ਤੱਕ ਵਿਕਿਆ। ਫਿਰ ਉਸ ਤੋਂ ਬਾਅਦ ਹੁਣ 10 ਦਿਨ ਹੋ ਗਿਆ ਕਿਸਾਨਾਂ ਨੂੰ ਮੰਡੀ 'ਚ ਝੋਨਾ ਲੈ ਕੇ ਆਇਆਂ ਨੂੰ। ਅੱਜ 10 ਦਿਨਾਂ ਦੇ ਬਾਅਦ ਲਿਆਉਣ ਦੇ ਬਾਵਜੂਦ ਵੀ ਕਿਸੇ ਦਾ 15 ਮੋਇਸਚਰ ਆ, ਕਿਸੇ ਦਾ 14 ਮੋਇਸਚਰ ਆ, ਕਿਸੇ ਦਾ 13, ਕਿਸੇ ਦਾ 17। ਜਦੋਂ ਕਿ ਇਹ ਸਰਕਾਰ ਵੱਲੋਂ ਮਨ੍ਹਾ ਕੀਤਾ ਕਿ ਵੀ ਕਾਟ ਨਹੀਂ ਲੈਣੀ, ਫਿਰ ਇਹ ਕਿਸ ਵਾਸਤੇ ਸ਼ੈਲਰ ਵਾਲੇ ਖਰਾਬ ਕਰ ਰਹੇ ਨੇ?
ਕਾਟ ਚੱਲ ਰਹੀ ਹੈ?
ਕਿਲੋ ਝੋਨੇ ਦੀ ਕਾਟ ਲੈ ਰਹੇ ਆ ਜੀ।
ਅੱਛਾ।
4 ਤੋਂ ਲੈ ਕੇ 7 ਕਿਲੋ ਤੱਕ ਇਹ ਕਾਟ ਮੰਗ ਰਹੇ ਆ। ਕਿਸ ਵਾਸਤੇ ਕਾਟ ਮੰਗ ਰਹੇ ਆ? ਕਮਾਲ ਹੋ ਗਈ, ਜ਼ਿਮੀਂਦਾਰ ਤਾਂ ਪਹਿਲਾਂ ਮਰਿਆ ਪਿਆ ਜੀ, ਕਿਸ ਵਾਸਤੇ ਕਾਟ ਦੇਣ ਜੀ? ਕਿਉਂਕਿ ਇਹਨਾਂ ਨੇ ਕੋਈ ਮੰਨ ਲਓ ਵੀ ਜ਼ਿਮੀਂਦਾਰਾਂ ਨੇ ਆਪ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲ ਪੈਦਾ ਕਰਕੇ ਮੰਡੀ 'ਚ ਲਿਆਉਂਦੇ ਆ। ਆਹ ਕਿਸਾਨਾਂ ਦਾ ਮੁੱਲ ਪਾਇਆ ਜਾ ਰਿਹਾ ਜੀ ਸਰਕਾਰਾਂ ਵੱਲੋਂ। ਤੇ ਮੈਂ ਤੇ ਇੱਕ ਇੱਥੇ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਐਮਐਲਏ ਵੀ ਇੱਥੇ ਪੈਸੇ ਮੰਗ ਰਹੇ ਨੇ, ਕਾਟਾਂ 'ਚ ਇਹਨਾਂ ਦੀਆਂ ਸੈਟਿੰਗਾਂ ਹੋਈਆਂ ਨੇ, ਮਿਲੀ ਭੁਗਤ ਸਾਰਾ ਕੁਝ, ਚੋਰੀ ਕੁੱਤੇ ਨਾਲ ਚੋਰ ਰਲ ਗਏ ਜੀ। ਗੱਲ ਕਾਹਦੀ ਹੈ ਜੀ? ਹਾਲਾਤ ਇਹੋ ਜਿਹੇ ਹੋਏ ਪਏ ਨੇ, ਅਬੋਹਰ ਮੰਡੀ ਦੇ ਹਾਲਾਤ ਐਡੇ ਬਦ ਹੋ ਗਏ ਨੇ ਵੀ ਕਹਿਣ ਨੂੰ ਕੁਝ ਬਚਿਆ ਹੀ ਨਹੀਂ।
ਮਸਲਾ ਵੀ ਤੁਸੀਂ ਚੱਕਿਆ ਸੀਗਾ ਮਾਰਕੀਟ ਕਮੇਟੀ ਜਾ ਕੇ, ਕੀ ਕਹਿੰਦੇ ਆ ਜੀ ਉੱਥੇ?
ਮਸਲਾ ਸਰ ਇਹ ਚੱਕਿਆ ਸੀਗਾ ਵੀ ਸਾਡੇ ਨਾਲ ਕੱਲ੍ਹ ਇੱਥੇ ਗੁਰਪਿੰਦਰ ਵੀਰ ਆ ਰੁਕਨਪੁਰੇ ਖੋਈ ਖੇੜੇ ਤੋਂ, ਅੱਜ 4 ਦਿਨ ਹੋ ਗਏ ਉਹਨਾਂ ਨੂੰ ਝੋਨਾ ਲੈ ਕੇ ਆਏ ਬੈਠਿਆਂ ਨੂੰ। ਤੇ ਝੋਨੇ ਦਾ ਮੋਇਸਚਰ ਆਇਆ 16, 17 ਮੋਇਸਚਰ ਹੈ ਜੀ। ਤੇ ਉਹਨਾਂ ਨੂੰ ਖਰਾਬ ਕਰ ਰਹੇ ਸੀ, ਕਾਟ ਮੰਗ ਰਹੇ ਸੀ 3-4 ਕਿਲੋ। ਅਸੀਂ ਕਿਹਾ ਵੀ ਕਾਟ ਨਹੀਂ ਅਸੀਂ ਦੇਣੀ।
ਚੌਲ ਹੀ ਹੈ ਨਹੀਂ ਜੀ।
ਕਿ ਇੱਥੇ ਇੰਸਪੈਕਟਰ ਸੀਗਾ ਤੇ ਮਾਣਯੋਗ ਇੰਸਪੈਕਟਰ ਸਾਹਿਬ ਕਹਿੰਦੇ ਵੀ ਸਾਨੂੰ ਕਾਟ ਦਿਓ, ਝੋਨੇ ਦੇ ਵਿੱਚ ਦਾਣਾ ਹੀ, ਸ਼ਾਇਦ ਉਹਦੇ 'ਚ ਦਾਣਾ ਹੀ ਹੈ ਨਹੀਂਗਾ, ਕੱਲੀ ਫੱਕ ਆ ਝੋਨੇ ਦੀ। ਅੱਛਾ, ਵੀ ਜਦੋਂ ਉਹ ਕਾਟ ਦੇ ਦਈਏ ਫਿਰ ਠੀਕ ਹੈ, ਕਾਟ ਦਿੱਤਿਆਂ ਫੱਕ 'ਚ ਦਾਣਾ ਪੈਦਾ ਹੋ ਜਾਂਦਾ ਹੈ, ਨਾ ਕਾਟ ਦਈਏ ਤਾਂ ਫਿਰ ਇਹਦੇ 'ਚ ਫੱਕ ਹੈ ਜੀ।
ਇਹੋ ਹੀ ਅਸੀਂ ਕਮੇਟੀ ਦੇ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਆਖਿਆ ਵੀ ਆਪਦਾ ਮੌਇਸਚਰ ਲੈ ਕੇ ਆਓ, ਮੌਇਸਚਰ ਚੈੱਕ ਕਰਕੇ ਉਸ ਤੋਂ ਬਾਅਦ ਆਪਾਂ ਝੋਨੇ ਦੇ ਤਲਵਾਈ ਕਰਵਾ ਦਾਂਗੇ। ਉਹਨਾਂ ਨੇ ਸਾਡੀ ਗੱਲ ਨਹੀਂ ਮੰਨੀ ਜੀ। ਉੱਥੇ ਫਿਰ ਸਾਨੂੰ ਮਜਬੂਰਨ ਲਾਈਵ ਹੋਣਾ ਪਿਆ। ਲਾਈਵ 'ਚ ਤੁਹਾਨੂੰ ਸਾਰੀ ਸੱਚਾਈ ਦੱਸੀ ਹੈ ਜੀ।
ਤੇ ਫਿਰ ਕੀ ਹੁਣ ਕੀ ਆਂਦੇ ਜੀ?
ਹੁਣ ਆ ਵੇਖੋ, ਤੁਹਾਡੇ ਸਾਹਮਣੇ ਆ, ਝੋਨੇ ਨੂੰ ਤੋਲ ਲੱਗ ਗਿਆ ਜੀ, ਤੋਲ ਲਾਈ ਬੈਠੇ ਆ।
ਤੋਲ ਲਾਈ ਬੈਠੇ ਆ।
ਜੇ ਇਹ ਕਿਸ
ਤਾਂ ਕੀ ਲੱਗਦਾ ਵੀ ਜਿੰਨਾ ਚਿਰ ਆਵਾਜ਼ ਨਹੀਂ ਚੱਕੀ ਜਾਂਦੀ ਓਨਾ ਚਿਰ ਨਹੀਂ ਗੱਲ ਸੁਣਦੇ?
ਬਸ ਗੱਲ ਤੇ ਉਹ ਨਹੀਂ ਵੀ ਪੰਜਾਬੀ ਦੀ ਕਹਾਵਤ ਹੈ, ਜਿੰਨਾ ਚਿਰ ਮਾਂ ਬੱਚਾ ਰੋਂਦਾ ਨਹੀਂ, ਮਾਂ ਦੁੱਧ ਨਹੀਂ ਦਿੰਦੀ।
ਹੂੰ
ਵੀ ਜੀ ਰੋਏ ਆ ਤੇ ਆ ਸਾਰਾ ਕੁਝ। ਜੇ ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਵੀ ਆਪਦੀਆਂ ਆਦਤਾਂ ਤੋਂ ਬਾਜ਼ ਆ ਜਾਓ। ਜਿੰਨੇ ਵੀ ਕਾਟ ਮੰਗੀ ਜ਼ਿਮੀਂਦਾਰ ਤੋਂ, ਉਹਦੀਆਂ ਕਮੀਜ਼ਾਂ ਪਾੜਾਂਗੇ ਅਬੋਹਰ ਮੰਡੀ ਦੇ ਵਿੱਚ। ਇਹ ਚੇਤਾਵਨੀ ਆ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ, ਕਾਟ ਨਹੀਂ ਦਿੱਤੀ ਜਾਊਗੀ, ਚਾਹੇ ਜਾਨ ਚਲੀ ਜਾਂਦੀ ਜਾਵੇ, ਕਾਟ ਨਹੀਂ ਕਿਸੇ ਨੂੰ ਦੇਣ ਦੇਵਾਂਗੇ।
ਇੱਥੇ ਨਾ ਇੱਕ ਜ਼ਿਮੀਂਦਾਰ ਨੂੰ 8 ਦਿਨ ਹੋ ਗਿਆ ਇਹਨੂੰ, ਮੀਂਹ ਤੋਂ ਪਹਿਲਾਂ ਆਇਆ ਸੀ। ਉਹਦਾ ਮੇਰਾ ਖਿਆਲ ਵੀ 700-800 ਗੱਟਾ ਸੀ ਝੋਨੇ ਦਾ, ਉਹਦੇ 650 ਗੱਟਾ ਤੁਲ ਗਿਆ, ਪਾਸ ਹੋ ਗਿਆ, ਤੁਲ ਗਿਆ। ਹੁਣ ਉਹਦਾ 100-150 ਗੱਟਾ ਬਕਾਇਆ ਪਿਆ। ਹੁਣ ਉਹ ਕਹਿੰਦੇ ਆ ਜੀ ਇਹ ਕਿ ਤਾਂ ਬਾਰਿਸ਼ 'ਚ ਆ ਗਿਆ। ਅਸੀਂ ਕੱਲ੍ਹ ਸੈਕਟਰੀ ਸਾਹਿਬ ਨੂੰ ਕਿਹਾ ਵੀ ਯਾਰ ਇਹਦੇ ਸਾਡਾ ਕੀ ਕਸੂਰ ਹੈ? ਨੰਬਰ 1 ਤਾਂ ਜਦੋਂ ਤੁਸੀਂ ਤੁਹਾਡੀ ਢੇਰੀ ਪਾਸ ਹੋ ਗਈ, ਤੋਲਣਾ ਸੀਗਾ ਆੜ੍ਹਤੀ ਨੇ, ਤੋਲਣਾ ਸੀਗਾ, ਲੈਣਾ ਸੀ ਖਰੀਦ ਏਜੰਸੀ ਨੇ, ਉਹਨੇ ਲੈ ਲਿਆ, ਤਾਂ ਸਾਡਾ ਤਾਂ ਕੋਈ ਕਸੂਰ ਨਹੀਂ।
ਹੂੰ
ਅੱਗੇ ਜੇ ਸੈਕਟਰੀ ਸਾਹਿਬ ਉਹਨਾਂ ਨੂੰ ਕਹਿੰਦੇ ਵੀ ਨਹੀਂ ਯਾਰ ਤੁਹਾਡਾ ਤਾਂ ਕਸੂਰ ਨਹੀਂ, ਅਸੀਂ ਟੈਲੀਫੋਨ ਕਰ ਦਿੰਦੇ ਹਾਂ ਇੰਸਪੈਕਟਰ ਨੂੰ, ਆ ਜਾਊਗਾ। 24 ਘੰਟੇ ਹੋ ਗਏ, ਹਜੇ ਤੱਕ ਉਹਦਾ ਤੋਲ ਨਹੀਂ ਲੱਗਿਆ। ਉਹ ਬੰਦਾ ਹੁਣ ਆਉਣ ਵਾਲੀ ਹੈ, ਤੁਹਾਨੂੰ ਵਿਖਾਵਾਂਗੇ ਉਹਦਾ ਪਿਆ।
ਹੂੰ
ਮਤਲਬ ਕੀ ਹੈ? ਅੱਛਾ, ਉਹਨੂੰ ਆੜ੍ਹਤੀਆ ਨਹੀਂ ਕਹਿ ਰਿਹਾ, ਤੀਜੇ ਬੰਦੇ ਤੋਂ ਫੋਨ ਕਰਾ ਰਿਹਾ ਯਾਰ ਵੀ ਤੂੰ 4 ਕਿਲੋ ਕਾਟ ਦੇ ਦੇ ਤੇ ਅਸੀਂ ਝੋਨਾ ਚੱਕ ਲੈਣਗੇ। ਅਸੀਂ ਆਪਣੇ ਇੰਸਪੈਕਟਰ ਨੂੰ ਕਿਹਾ ਵੀ ਯਾਰ ਜੇ 4 ਕਿਲੋ ਅਸੀਂ ਕਾਟ ਦੇ ਦਿਆਂਗੇ, ਪਹਿਲੀ ਗੱਲ ਤਾਂ ਸਾਡਾ ਕੰਮ ਕੀ, ਜੋ ਸਾਡਾ ਝੋਨਾ ਪਾਸ ਹੋ ਗਿਆ ਤਾਂ ਤੋਲਣਾ ਤੁਹਾਡਾ ਕੰਮ ਹੈ, ਇਹ ਤੁਸੀਂ ਕਿਉਂ ਉਦੋਂ ਨਹੀਂ ਦੇਖਿਆ?
ਹੂੰ
ਚੱਲ ਜੇ ਕਾਟ ਅਸੀਂ ਦੇ ਵੀ ਦੇਵਾਂਗੇ ਤੇ ਫੇਰ ਇਹ ਝੋਨਾ ਸਹੀ ਹੋ ਜਾਊਗਾ।
ਹਾਂ ਹਾਂ
ਉਹ ਕਮੇਟੀ ਵਾਲਿਆਂ ਨਾਲ ਗੱਲ ਕਰਦੇ ਆ, ਕੋਈ ਨਹੀਂ ਜੀ ਤੁਸੀਂ ਅੱਗੇ ਇਹ ਦੱਸੋ ਜੇ ਕੋਈ ਚੱਲਦਾ ਤਾਂ। ਮੈਂ ਕਿਹਾ ਯਾਰ ਚੱਲਦੀ ਕਿਉਂ ਨਹੀਂ? ਹੁਣ ਆਹ ਸਾਡੇ ਆਹ ਲਖਵਿੰਦਰ ਸਿੰਘ ਖੜਾ, ਇਹਦੀ ਕਿਸੇ ਨਾਲ ਆੜਤ ਨਹੀਂ। ਮੈਂ ਸੈਕਟਰੀ ਸਾਹਿਬ ਨੂੰ ਮੈਂ ਕਿਹਾ ਵੀ ਤੂੰ ਇਹਦਾ ਝੋਨਾ 1000 ਮਣ ਝੋਨਾ ਹੋਣਾ, ਤੂੰ ਕਿਸੇ ਆੜ੍ਹਤ ਤੇ ਲਵਾ ਕੇ ਵਿਖਾ ਦੇ ਜੇ ਕੋਈ ਤਲਾ ਦੇ ਤਾਂ। ਮਤਲਬ ਪੋਜੀਸ਼ਨ ਇਹ ਹੋਈ ਖੜੀ ਹੈ, ਜਦੋਂ ਪਤਾ ਲੱਗ ਜਾਂਦਾ ਵੀ ਇਹ ਜਥੇਬੰਦੀ ਨਾਲ ਬੰਦਾ ਜੁੜਿਆ ਹੋਇਆ, ਉਦੋਂ ਆੜ੍ਹਤੀਏ ਹੀ ਨਹੀਂ ਝੋਨਾ ਸਟਾਉਂਦਾ। ਜੇ ਉਹ ਕੋਈ ਦਾਲ 'ਚ ਕਾਲਾ ਹੈ ਤਾਂ ਹੀ ਨਹੀਂ ਸਟਾਉਂਦਾ, ਨਹੀਂ ਕਿਹਨੂੰ ਪਤਾ ਨਹੀਂ ਮਾੜਾ ਨਹੀਂ ਲੱਗਦਾ, ਪੈਸੇ ਮਾੜੇ ਲੱਗਦੇ ਆ। ਪਰ ਗੱਲ ਕੁੱਲ ਮਿਲਾ ਕੇ ਇਹ ਉਹ ਮਗਰਮੱਛ ਦੇ ਆਂਸੂ ਇਹਨਾਂ ਦੇ ਸਭ ਰਲੇ ਵੇ ਆ। ਲੋਕਾਂ ਨੂੰ ਆਂਹਦੇ ਵੀ ਸਾਡੇ ਕਾਟ ਨਹੀਂ ਚੱਲਦੀ, ਜੋ ਨਹੀਂ ਚੱਲਦੀ, ਬਿਨਾਂ ਕਾਟ ਤੋਂ ਪੱਤਾ ਹੀ ਨਹੀਂ ਹਿਲਦਾ।
ਕੱਲ 20 ਮੋਚਰ ਵਾਲਾ ਤੁਲਿਆ
ਜੇ ਅੱਛਾ ਕੱਲ੍ਹ ਅਸੀਂ ਇੱਕ ਮਤਲਬ ਕਮੇਟੀ ਵਾਲੇ ਆ ਗਏ, ਅਸੀਂ ਉਹਨਾਂ ਨੂੰ ਜਿਹੜਾ ਤੁਲੇ ਝੋਨੇ ਦਾ ਮੋਇਸਚਰ ਕਢਾਇਆ, 20 ਮੋਇਸਚਰ ਸੀ, ਵਿਕਿਆ ਹੋਇਆ, ਤੁਲਿਆ ਹੋਇਆ ਸੀ, ਵਿਕਿਆ ਨਹੀਂ ਤੁਲਿਆ ਹੋਇਆ ਸੀ।
ਵਿਕਿਆ ਹੋਇਆ ਸੀ।
ਤੋਲ ਜਾ ਰਿਹਾ, ਤੁਲੀ ਜਾਂਦਾ ਸੀ ਮੌਕੇ ਤੇ।
ਅੱਛਾ।
ਅੱਛਾ ਜਦੋਂ ਅਸੀਂ ਇੰਸਪੈਕਟਰ ਨਾਲ ਗੱਲ ਕਰੀ, ਕਹਿੰਦੇ ਜੀ ਇਹ ਕਿਸੇ ਦਾ ਤੁਲ ਗਿਆ, ਤੁਸੀਂ ਨੁਕਸਾਨ। ਮੈਂ ਕਿਹਾ ਯਾਰ ਅਸੀਂ ਇਹ ਨਹੀਂ ਕਹਿੰਦੇ ਵੀ ਇਹਦਾ ਹੋ ਜੇ, ਕਿਸੇ ਦਾ ਤੁਲਿਆ ਹੀ ਹੈ, ਚੱਲ ਤੁਲਿਆ ਹੈਗਾ, ਪਰ ਇਹ ਕਿਵੇਂ ਤੁਲ ਗਿਆ? ਸੋਚਣ ਵਾਲੀ ਗੱਲ ਆ। ਹੁਣ 17 ਵਾਲੇ ਤਾਂ ਜੇ 16 ਹੋ ਜਾਂਦਾ ਉਹਦੇ ਤਾਂ ਦਾਣਾ ਹੈ ਨਹੀਂ, ਜੇ 18 ਹੋ ਜਾਂਦਾ ਗਿੱਲਾ ਹੈ। ਹੁਣ ਦੱਸੋ ਅਸੀਂ ਕੋਈ ਸੋਚ ਕੇ ਲਈਏ ਕਿਸੇ ਕਿੰਨਾ ਹੈ?
ਇੱਕ ਮੈਂ ਤੁਹਾਡੇ ਮਾਧਿਅਮ ਨਾਲ ਛੋਟੀ ਜਿਹੀ ਗੱਲ ਕਹਿਣੀ ਚਾਹੁੰਦਾ। ਇੱਥੇ ਨਾ ਕਮੇਟੀ ਦੇ ਵਿੱਚ ਇੱਕ ਜ਼ਿਮੀਂਦਾਰ ਵੱਲੋਂ ਕਹਿੰਦਾ ਮੈਨੂੰ ਅੱਜ 13 ਦਿਨ ਹੋ ਗਏ ਬੈਠਿਆਂ ਨੂੰ, ਇਕੱਲੇ ਮੇਰੇ ਘਰੇ ਮਦਰ ਨੇ, ਬੱਚੇ ਮੇਰੇ ਫੋਰਨ ਨੇ, ਉਹਨੂੰ ਅੱਜ 13-14 ਦਿਨ ਹੋ ਗਏ ਤੇ ਉਹਦਾ ਮੋਇਸਚਰ ਆਇਆ ਜੀ 17।
ਮਾਨ ਸਾਹਿਬ ਆ ਗਏ 10 ਮਿੰਟਾਂ ਬਾਅਦ ਆ ਗਏ।
17 ਮੋਇਸਚਰ ਦੇ ਹੋਣ ਦੇ ਬਾਵਜੂਦ ਵੀ ਉਹਦੇ ਆੜ੍ਹਤੀ ਨੇ 3.5 ਕਿਲੋ ਕਾਟ ਮੰਗੀ। ਅਸੀਂ ਉਹਨੂੰ ਕਮੇਟੀ 'ਚ ਬੁਲਾਇਆ, ਕਮੇਟੀ ਸੱਦਿਆ ਤੇ ਉੱਥੇ ਜਾ ਕੇ ਸਾਡੇ ਜ਼ਿਮੀਂਦਾਰਾਂ ਦੀ ਬੜੀ ਵੱਡੀ ਕਮੀ ਆ। ਆੜ੍ਹਤੀਆ ਮੰਨ ਗਿਆ ਵੀ ਵਾਕਈ ਸਾਰੇ ਅਬੋਹਰ ਮੰਡੀ ਦੇ ਸਾਰੇ ਆੜ੍ਹਤੀਏ ਕਹਿੰਦਾ ਵੀ 3.5 ਕਿਲੋ ਕਾਟ ਲੈ ਰਹੇ ਨੇ। ਠੀਕ ਹੈ ਜੀ। ਤੇ ਜੇ ਅਸੀਂ ਜ਼ਿਮੀਂਦਾਰ ਨੂੰ ਅਸੀਂ ਕਿਹਾ ਵੀ ਤੇਰੇ ਨਾਲ ਖੜੇ ਆ, ਕਾਰਵਾਈ ਕਰਨੀ ਹੈ, ਕਾਰਵਾਈ ਦੇ ਨਾਂ ਤੋਂ ਜ਼ਿਮੀਂਦਾਰ ਭੱਜ ਗਿਆ ਜੀ। ਸਾਡੇ ਜ਼ਿਮੀਂਦਾਰਾਂ ਦੀ ਬੜੀ ਵੱਡੀ ਕਮੀ ਆ। ਜੇ ਅਸੀਂ ਸਟੈਂਡ ਲੈਣੇ ਤਾਂ ਤੁਸੀਂ ਸਾਡੇ ਨਾਲ ਸਟੈਂਡ ਲੈ ਕੇ ਖੜੋ, ਫੇਰ ਹੀ ਮੈਂ ਮੰਡੀ ਦਾ ਹੱਲ ਹੋਊਗਾ, ਨਹੀਂ ਤੇ ਇੱਥੇ ਵੱਡੇ ਵੱਡੇ ਚੋਰ ਬੈਠੇ ਨੇ।
ਕਾਰਨ ਵੱਡਾ ਨਾ, ਆੜ੍ਹਤੀਏ ਤੋਂ ਮੰਗਦੇ ਨੇ ਸ਼ੈਲਰ ਵਾਲੇ, ਤੇ ਆੜ੍ਹਤੀਆ ਕਹਿੰਦਾ ਜ਼ਿਮੀਂਦਾਰ ਨੂੰ, ਆੜ੍ਹਤੀਆ ਕਹਿੰਦਾ ਵੀ ਫਿਰ ਕਹਿੰਦੇ ਵੀ ਆੜ੍ਹਤੀਏ ਨੂੰ ਤੂੰ ਕੇਸ ਕਰ। ਆੜ੍ਹਤੀਆ ਡਰਦਾ ਹੁੰਦਾ ਜੀ ਮੈਂ ਕੇਸ ਕਰਾਂ, ਮੇਰਾ ਕਿਸੇ ਨੇ ਚੌਲ ਨਹੀਂ ਚੁੱਕਣਾ, ਗੱਲ ਆੜ੍ਹਤ ਤੋਂ ਮਾਲ ਨਹੀਂ ਚੁੱਕਦੇ। ਆਹ ਰੌਲਾ ਹੈ। ਕੱਲ੍ਹ ਮੇਥੋਂ ਵੀ 4 ਕਿਲੋ ਮੰਗਿਆ ਜੀ ਉਹਨੇ। ਮੈਂ ਕਿਹਾ ਮੈਂ ਕਿਲੋ ਨਹੀਂ ਦਿੰਦਾ, ਕਿਉਂ ਦਈਏ, ਕਿਸ ਗੱਲ ਦੇ ਦਈਏ? ਜੇ ਉਹ ਗਿੱਲਾ ਦੋ ਸੁਕਾ ਕੇ ਵੇਚ ਲਾਂਗੇ, ਕਿੱਡੀ ਕੋਈ ਗੱਲ ਨਹੀਂ ਜੀ। ਇਹ ਹਾਲਾਤ ਬਣੇ ਅਗਲੇ ਮੰਡੀ ਦੇ ਵਿੱਚ।